ਤਸਵੀਰਾਂ ਵਿੱਚ ਚੱਲ ਰਹੀ ਲੜਾਈ ਕਿਸੇ ਗਲੀ ਨੁੱਕੜ ਜਾਂ ਮੁਹੱਲੇ ਦੀ ਨਹੀਂ, ਬਲਕਿ ਇੱਕ ਹਸਪਤਾਲ ਦੇ ਬਾਹਰ ਦੀ ਘਟਨਾ ਹੈ। ਅੰਮ੍ਰਿਤਸਰ ਦਾ ਇੱਕ ਨਿੱਜੀ ਹਸਪਤਾਲ ਸੋਮਵਾਰ ਨੂੰ ਉਸ ਵੇਲੇ ਜੰਗ ਦੇ ਮੈਦਾਨ 'ਚ ਬਦਲ ਗਿਆ, ਜਦੋਂ ਛੇਹਰਟਾ ਦੇ ਹਸਪਤਾਲ 'ਚ ਦਾਖਲ ਮਰੀਜ਼ ਨੂੰ ਮਿਲਣ ਆਏ ਨੌਜਵਾਨ ਦਾ ਮਰੀਜ਼ ਦੇ ਰਿਸ਼ਤੇਦਾਰਾਂ ਨੇ ਕੁਟਾਪਾ ਚਾੜ੍ਹ ਦਿੱਤਾ। ਹਸਪਤਾਲ 'ਚ ਹੋਈ ਇਸ ਬਦਮਾਸ਼ੀ ਦੀ ਘਟਨਾ CCTV ਕੈਮਰੇ 'ਚ ਕੈਦ ਹੋ ਗਈ ਹੈ। ਮਰੀਜ਼ ਦੇ ਰਿਸ਼ਤੇਦਾਰਾਂ ਅਨੁਸਾਰ ਉਹਨਾਂ ਦਾ ਮੁੰਡਾ ਗੋਪਾਲ ਇੱਕ ਆਟੋ ਚਾਲਕ ਹੈ ਤੇ ਉਹ ਇੱਕ ਹਾਦਸੇ 'ਚ ਜ਼ਖਮੀ ਹੋ ਗਿਆ ਸੀ, ਜਿਸ ਕਾਰਨ ਉਸ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਸੀ। ਉਸੇ ਦੌਰਾਨ ਸੋਨੂ ਨਾਂ ਦੇ ਇੱਕ ਨੌਜਵਾਨ ਮਰੀਜ਼ ਗੋਪਾਲ ਨੂੰ ਮਿਲਣ ਆਇਆ ਤੇ ਪਰਿਵਾਰਕ ਮੈਂਬਰਾਂ ਅਨੁਸਾਰ ਸੋਨੂ ਹਸਪਤਾਲ 'ਚ ਦਾਖਲ ਗੋਪਾਲ ਨੂੰ ਨਸ਼ੇ ਦਾ ਟੀਕਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਨੂੰ ਮੌਕੇ ਤੇ ਫੜ ਕੇ ਉਸ ਦੀ ਕੁੱਟਮਾਰ ਕੀਤੀ ਗਈ।
ਲੇਡੀ ਹੈ, ਇਹਦਾ ਘਰ ਵਾਲਾ ਜਿਹੜਾ ਹਰਗੋਪਾਲ ਸਿੰਘ, ਇਹ ਆਟੋ ਚਲਾਉਂਦਾ ਸੀਗਾ। ਆਟੋ ਚਲਾਉਂਦਾ ਸੀ ਤੇ ਆਟੋ ਦਾ ਇਹਨੇ ਕੈਂਟ ਦੇ ਵਿੱਚੋਂ ਇਹਨੇ ਸਵਾਰੀਆਂ ਲਈਆਂ ਤੇ ਬਾਬਾ ਆਪਣੇ ਬਾਈਪਾਸ ਦੇ ਉੱਤੇ ਇਹਦਾ ਅੱਗੇ ਕੁੱਤਾ ਆਉਣ ਕਰਕੇ ਇਹਦਾ ਐਕਸੀਡੈਂਟ ਹੋ ਗਿਆ ਤੇ ਆਟੋ ਉਲਟ ਗਿਆ। ਇਹ ਇਲਾਜ ਲਈ ਜਿਹੜਾ ਇਹ ਸੁਰਿੰਦਰ ਹਸਪਤਾਲ ਦਾ ਛੇਹਰਟਾ ਇਹ ਦਾਖਲ ਸੀਗਾ ਤੇ ਇਹਦੀ ਘਰ ਦੀ ਜਿਹੜੀ ਹੈ ਬਲਵਿੰਦਰ ਕੌਰ, ਇਹਦੀ ਦੇਖਭਾਲ ਵਾਸਤੇ ਉੱਥੇ ਸੀਗੀ ਤੇ ਇਨ ਬਿਟਵੀਨ ਉਹ ਬਾਥਰੂਮ ਚਲੇ ਗਈ ਤੇ ਉਹਨੂੰ ਬਾਅਦ ਦੇ ਵਿੱਚੋਂ ਇੱਕ ਸੋਨੂ ਨਾਂ ਦਾ ਲੜਕਾ ਇੱਕ ਬਾਤਗੜ੍ਹ ਦੇ ਵਿੱਚ ਇੱਥੇ ਰਹਿੰਦਾ, ਉਹ ਇਹਨੂੰ ਟੀਕਾ ਲਾ ਰਿਹਾ। ਜਦੋਂ ਵਾਪਸ ਆਈ ਤਾਂ ਉਹਨੇ ਵੇਖਿਆ ਵੀ ਇਹਨੂੰ ਟੀਕਾ ਲਾ ਰਿਹਾ ਸੀਗਾ। ਉਹਨੇ ਇਹਨੂੰ ਪੁੱਛਿਆ ਵੀ ਕੀ ਕਰ ਰਿਹਾ? ਉਹਨੇ ਕਿਹਾ ਟੀਕਾ ਲਾ ਰਿਹਾ। ਤੇ ਜਦੋਂ ਬਾਅਦ 'ਚ ਪਤਾ ਲੱਗਾ ਵੀ ਉਹਨੂੰ ਕਹਿੰਦੇ ਵੀ ਨਸ਼ੇ ਦਾ ਟੀਕਾ ਲਾ ਰਿਹਾ, ਤੇ ਇਸ ਕਰਕੇ ਫਿਰ ਉਹਨੇ ਕਿਹਾ ਵੀ ਉਹਨੂੰ ਰੋਕਿਆ, ਮੁਜ਼ਾਹਮਤ ਕਰਨਾ ਵੀ ਉਹਦੇ ਰਿਸ਼ਤੇਦਾਰ ਆਏ ਸੀ, ਉਹ ਵੀ ਉਹਨੂੰ ਮਤਲਬ ਬੁਰਾ ਭਲਾ ਕਹਿਣ ਲੱਗ ਪਏ ਤੇ ਉਹਨੇ ਫਿਰ ਆਪਣੇ ਫੋਨ ਕਰਕੇ ਆਪਣੇ ਘਰੋਂ ਆਪਣੀ ਮਦਰ ਨੂੰ ਤੇ ਆਪਣੇ ਭਰਾ ਮਲਕੀਤ ਨੂੰ ਤੇ 10-15 ਬੰਦੇ ਹੋਰ ਬੁਲਾ ਲਏ। ਉਸ ਤੋਂ ਬਾਅਦ ਫਿਰ ਉੱਥੇ ਉਹਨਾਂ ਦਾ ਬੁਲਾ ਕੇ ਤੇ ਫਿਰ ਇਹਨਾਂ ਨੇ ਆਣ ਕੇ ਤੇ ਇਹਦੀ ਮਾਤਾ ਨੇ, ਜਿਹੜੇ ਸੋਨੂ ਦੀ ਮਾਤਾ ਨੇ, ਉਹਦੇ ਬਲਵਿੰਦਰ ਕੌਰ ਜਿਹੜੀ ਉਹਦੀ ਘਰ ਦੀ ਹੈ, ਉਹਦੇ ਵਾਲਾਂ ਤੋਂ ਫੜ ਕੇ ਤੇ ਉਹਨੂੰ ਯਾਨੀ ਕਿ ਥੱਲੇ ਠੁੱਡੇ ਠਾਡੇ ਸੁੱਟਦੇ ਸੁੱਟਦੇ ਠੁੱਡੇ ਠਾਡੇ ਮਾਰੇ ਆ ਤੇ ਬਾਅਦ ਚੋਂ ਇਹਦੇ ਮਲਕੀਤ ਸਿੰਘ ਨੇ ਵੀ ਜਿਹੜਾ ਉਹਨੂੰ ਕੁੱਟਮਾਰ ਉਹਦੀ ਕੀਤੀ ਹੈ।
ਸਰ, CCTV photo ਮਿਲੀ ਕੋਈ?
CCTV ਫੋਟੋ ਦੇ ਵਿੱਚ ਹੈਗਾ ਤੇ ਹੈ, ਲੇਕਿਨ ਇੰਨੇ ਕਲੀਅਰ ਨਹੀਂ ਹੈਗਾ। ਬਾਕੀ ਉੱਥੋਂ ਦੇ ਸਾਰੇ ਜਿਹੜੇ ਆ ਉਹ ਗਵਾਹੀ ਦੇਣ ਨੂੰ ਤਿਆਰ।
ਹਸਪਤਾਲ ਦੇ ਬਾਹਰ ਹੁੰਦੀ ਇਸ ਲੜਾਈ ਨੂੰ ਦੇਖ ਕੇ ਲੋਕਾਂ ਵੱਲੋਂ ਪੁਲਿਸ ਨੂੰ ਬੁਲਾਇਆ ਗਿਆ। ਇਸ ਮਾਮਲੇ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅੰਮ੍ਰਿਤਸਰ ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।